ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਸਾਡੇ YouTube ਦੇ ਲਾਈਵ ਚੈਨਲ ਤੇ। ਤੇ ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਕਰਕੇ ਜੀ ਅੱਜ ਕਲਾਸ ਲੇਟ ਹੋ ਗਈ, ਸੋ ਸਾਰੇ ਜਾਣੇ ਇੱਕ ਦੂਜੇ ਨੂੰ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਆਪਣੀ ਕਲਾਸ ਹੈ ਜੋ ਅੱਜ ਦੀ ਉਹ ਸ਼ੁਰੂ ਕਰ ਸਕੀਏ। ਸੋ ਅੱਜ ਦਾ ਜੋ ਆਪਣਾ ਟੌਪਿਕ ਹੈ ਜੀ ਉਹ ਹੈ ਬਲਰਾਜ ਸਾਹਨੀ, ਜਿਹਦੇ ਆਪਾਂ MCQs ਕਰਨੇ ਆ ਭਾਗ ਪਹਿਲਾ। ਕੱਲ੍ਹ ਆਪਾਂ ਇਸ ਦੀ ਜਿਹੜਾ ਥਿਊਰੀ ਭਾਗ ਹੈ ਉਹ ਡਿਸਕਸ ਕੀਤਾ ਸੀ। ਸੋ ਅੱਜ ਆਪਾਂ ਇਸ ਦੇ ਜਿਹੜੇ MCQs ਹੈ ਉਹ ਲਗਾਉਣ ਜਾ ਰਹੇ ਹਾਂ। ਸੋ ਸਾਰੇ ਜਣੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਦੇ ਦਿਓ ਜੀ। ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਚਲੋ ਜੀ, ਆਪਾਂ ਲਾਈਵ ਕਲਾਸ ਸਟਾਰਟ ਕਰਦੇ ਹਾਂ ਆਪਣੀ। ਸੋ ਆਪਣਾ ਅੱਜ ਦਾ ਪਹਿਲਾ ਪ੍ਰਸ਼ਨ ਹੈ, ਬਲਰਾਜ ਸਾਹਨੀ ਦਾ ਜਨਮ ਕਦੋਂ ਹੋਇਆ? Option A 13 April 1973, option B 1 May 1973, option C 1946, option D 1969। ਹਾਂਜੀ, ਸਾਰੇ ਜਾਣੇ ਪ੍ਰਸ਼ਨ ਨੰਬਰ 1 ਦੇ ਲਈ ਉੱਤਰ ਕਰੋ ਜੀ।
ਸੋ ਜਿਨ੍ਹਾਂ ਨੇ ਵੀ ਆਪਸ਼ਨ ਏ ਚੂਜ਼ ਕੀਤਾ, ਆਪਸ਼ਨ ਬੀ ਚੂਜ਼ ਕੀਤਾ ਹੈ ਜੀ, ਉਹ ਆਨਸਰ ਹੋਏਗਾ ਜੀ ਕਰੈਕਟ ਕਿ ਬਲਰਾਜ ਸਾਹਨੀ ਦਾ ਜਨਮ ਹੋਇਆ 1 ਮਈ 1913 ਈਸਵੀ ਦੇ ਵਿੱਚ। ਹਾਂਜੀ, ਪ੍ਰਸ਼ਨ ਨੰਬਰ 2, ਬਲਰਾਜ ਸਾਹਨੀ ਦਾ ਮੁੱਢਲਾ ਨਾਮ ਕੀ ਸੀ? Option A Harbans Sahni, option B Bhisham Sahni, option C Yudhishthir, option D K A. Abbas. ਹਾਂਜੀ, ਪ੍ਰਸ਼ਨ ਨੰਬਰ 2 ਦੇ ਲਈ ਸਹੀ ਉੱਤਰ ਦੱਸੋ ਜੀ ਕਿਹੜਾ ਹੈ? ਸੋ ਸਾਰੇ ਜਾਣੇ ਜ਼ਰੂਰ ਆਨਸਰ ਕਰੋ ਜੀ। ਸੋ ਬਿਲਕੁਲ ਸਹੀ ਹੈ ਜੀ, ਪ੍ਰਸ਼ਨ ਨੰਬਰ 2 ਦੇ ਲਈ ਆਪਸ਼ਨ ਸੀ ਬਿਲਕੁਲ ਕਰੈਕਟ ਆਨਸਰ ਹੈ। ਯੁਧਿਸ਼ਠਰ ਉਹਨਾਂ ਦਾ ਜਿਹੜਾ ਹੈ ਮੁੱਢਲਾ ਨਾਮ ਸੀ। ਹਾਂਜੀ, ਪ੍ਰਸ਼ਨ ਨੰਬਰ 3, ਬਲਰਾਜ ਸਾਹਨੀ ਦੇ ਪਿਤਾ ਦਾ ਕੀ ਨਾਂ ਸੀ? Option A Bhisham Sahni, option B Lakshmi Devi, option C Harbans Sahni, option D Gurbakhsh Singh. ਹਾਂਜੀ, ਪ੍ਰਸ਼ਨ ਨੰਬਰ 3 ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਸੋ ਜਿੰਨੇ ਵੀ ਪ੍ਰਸ਼ਨ ਨੰਬਰ 3 ਦੇ ਲਈ ਸੀ ਉੱਤਰ ਕਰ ਰਹੇ ਆ, ਹਰਬੰਸ ਸਾਹਨੀ, ਉਹ ਬਿਲਕੁਲ ਕਰੈਕਟ ਆਨਸਰ ਹੈ ਜੀ। ਤਾਂ ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ, ਪ੍ਰਸ਼ਨ ਨੰਬਰ 4, ਬਲਰਾਜ ਸਾਹਨੀ ਨੇ ਵਾਰਤਕ ਲੇਖ ਸੰਗ੍ਰਹਿ ਵਿੱਚ ਕੁੱਲ ਕਿੰਨੇ ਲੇਖ ਹਨ? ਜਿਹੜਾ ਬਲਰਾਜ ਸਾਹਨੀ ਦਾ ਕਹਿ ਲਓ ਵਾਰਤਕ ਲੇਖ ਸੰਗ੍ਰਹਿ ਹੈ ਕਾਮੇ, ਉਸ ਦੇ ਵਿੱਚ ਕੁੱਲ ਕਿੰਨੇ ਲੇਖ ਹਨ? Option A 11, option B 13, option C 15, option D 19। ਹਾਂਜੀ, ਪ੍ਰਸ਼ਨ ਨੰਬਰ 4 ਦੇ ਲਈ ਉੱਤਰ ਕਰੋ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 4 ਦੇ ਲਈ ਆਪਸ਼ਨ ਬੀ ਉੱਤਰ ਕਰ ਰਹੇ ਹਨ, ਉਹ ਬਿਲਕੁਲ ਕਰੈਕਟ ਹਨ ਜੀ। ਬਲਰਾਜ ਸਾਹਨੀ ਦਾ ਜਿਹੜਾ ਲੇਖ ਸੰਗ੍ਰਹਿ ਹੈ ਕਾਮੇ, ਉਹਦੇ ਵਿੱਚ ਕੁੱਲ 13 ਲੇਖ ਹਨ। ਹਾਂਜੀ, ਅਗਲੇ ਪ੍ਰਸ਼ਨ ਵੱਲ ਵਧਦੇ ਹਾਂ, ਪ੍ਰਸ਼ਨ ਨੰਬਰ 5, ਬਲਰਾਜ ਸਾਹਨੀ ਨੂੰ ਕਿਹੜੇ ਸਨਮਾਨ ਨਾਲ ਨਿਵਾਜਿਆ ਗਿਆ ਸੀ? Option A Jnanpith award, option B Bharat Ratna award, option C Padma Shri, option D Sahitya Akademi award.
ਹਾਂਜੀ, ਪ੍ਰਸ਼ਨ ਨੰਬਰ 5 ਦੇ ਲਈ ਸਹੀ ਉੱਤਰ ਦੀ ਚੋਣ ਕਰੋ ਕਿ ਉਹਨਾਂ ਨੂੰ ਜਿਹੜਾ ਕਿਹੜਾ ਅਵਾਰਡ ਹੈ ਉਹ ਦਿੱਤਾ ਗਿਆ ਸੀ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 5 ਦੇ ਲਈ ਸੀ ਉੱਤਰ ਕਰ ਰਹੇ ਹੋ, ਬਿਲਕੁਲ ਕਰੈਕਟ ਹੈ ਜੀ। ਸੋ ਪਦਮ ਸ਼੍ਰੀ ਅਵਾਰਡ ਹੈ ਜਿਹੜਾ ਉਹਨਾਂ ਨੂੰ ਮਿਲਿਆ ਸੀ। ਹਾਂਜੀ, ਅਗਲੇ ਪ੍ਰਸ਼ਨ ਵੱਲ ਚੱਲਦੇ ਹਾਂ। ਪ੍ਰਸ਼ਨ ਨੰਬਰ 16, ਬਲਰਾਜ ਸਾਹਨੀ ਨੇ, ਪ੍ਰਸ਼ਨ ਨੰਬਰ 6 ਸੌਰੀ, ਬਲਰਾਜ ਸਾਹਨੀ ਨੇ ਕਿਹੜੀ ਯੂਨੀਵਰਸਿਟੀ ਤੋਂ ਹਿੰਦੀ ਦੀ ਬੈਚਲਰ ਡਿਗਰੀ ਪਾਸ ਕੀਤੀ ਸੀ? Option A Delhi University, option B Punjabi University, option C Lahore University, option D Shanti Niketan. ਹਾਂਜੀ, ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 6 ਦੇ ਲਈ ਬੀ ਉੱਤਰ ਕਰ ਰਹੇ ਹੈ, ਉਹ ਬਿਲਕੁਲ ਕਰੈਕਟ ਹੈ ਜੀ। ਪੰਜਾਬ ਯੂਨੀਵਰਸਿਟੀ ਤੋਂ ਉਹਨਾਂ ਨੇ ਹਿੰਦੀ ਦੀ ਬੈਚਲਰ ਡਿਗਰੀ ਪ੍ਰਾਪਤ ਕੀਤੀ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪ੍ਰਸ਼ਨ ਨੰਬਰ 7, ਬਲਰਾਜ ਸਾਹਨੀ ਨੇ ਐਮਏ ਦੀ ਡਿਗਰੀ ਕਿਸ ਵਿਸ਼ੇ ਵਿੱਚ ਕੀਤੀ ਸੀ? ਆਪਸ਼ਨ ਏ ਪੰਜਾਬੀ ਸਾਹਿਤ, ਆਪਸ਼ਨ ਬੀ ਹਿੰਦੀ ਸਾਹਿਤ, ਆਪਸ਼ਨ ਸੀ ਅੰਗਰੇਜ਼ੀ ਸਾਹਿਤ, ਆਪਸ਼ਨ ਡੀ ਅਦਾਕਾਰੀ। ਹਾਂਜੀ, ਪ੍ਰਸ਼ਨ ਨੰਬਰ 7 ਦੇ ਲਈ ਉੱਤਰ ਕਰੋ ਜੀ, ਕਿਹੜਾ ਉੱਤਰ ਹੈ ਜੋ ਸਹੀ ਬਣਦਾ ਹੈ ਕਿ ਐਮਏ ਉਹਨਾਂ ਦੀ ਕਿਸ ਵਿਸ਼ੇ ਦੇ ਵਿੱਚ ਸੀ? ਸੋ ਜਿਹੜੇ ਵੀ ਕਰ ਰਹੇ ਨੇ ਜੀ ਪ੍ਰਸ਼ਨ ਨੰਬਰ 7 ਦੇ ਲਈ ਆਪਸ਼ਨ ਸੀ ਆਨਸਰ ਅੰਗਰੇਜ਼ੀ ਸਾਹਿਤ, ਉਹ ਬਿਲਕੁਲ ਕਰੈਕਟ ਹੈ ਜੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪ੍ਰਸ਼ਨ ਨੰਬਰ 8, ਮੇਰਾ ਪਾਕਿਸਤਾਨੀ ਸਫ਼ਰਨਾਮਾ ਕਦੋਂ ਲਿਖਿਆ ਗਿਆ? Option A 1967, option B 1969, option C 1971, option D 1973। ਹਾਂਜੀ, ਪ੍ਰਸ਼ਨ ਨੰਬਰ 8 ਦੇ ਲਈ ਸਹੀ ਉੱਤਰ ਦੀ ਚੋਣ ਕਰੋ ਕਿ ਮੇਰਾ ਪਾਕਿਸਤਾਨੀ ਸਫ਼ਰਨਾਮਾ ਹੈ ਉਹ ਜਿਹੜਾ ਕਦੋਂ ਲਿਖਿਆ ਗਿਆ।
ਹਾਂਜੀ, ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 8 ਦੇ ਲਈ ਬੀ ਆਨਸਰ ਚੂਜ਼ ਕਰ ਰਹੇ ਹੈ, ਉਹ ਬਿਲਕੁਲ ਕਰੈਕਟ ਹੈ ਜੀ। 1969 ਈਸਵੀ ਦੇ ਵਿੱਚ ਮੇਰਾ ਪਾਕਿਸਤਾਨੀ ਸਫ਼ਰਨਾਮਾ ਲਿਖਿਆ ਗਿਆ। ਪ੍ਰਸ਼ਨ ਨੰਬਰ 9 ਵੱਲ ਚੱਲਦੇ ਹਾਂ। ਬਲਰਾਜ ਸਾਹਨੀ ਨੂੰ ਸ਼੍ਰੋਮਣੀ ਲੇਖਕ ਇਨਾਮ ਕਦੋਂ ਮਿਲਿਆ? Option A 1969, option B 1973, option C 1971, option D 1974। ਹਾਂਜੀ, ਪ੍ਰਸ਼ਨ ਨੰਬਰ 9 ਦੇ ਲਈ ਸਹੀ ਉੱਤਰ ਦੀ ਚੋਣ ਕਰੋ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 9 ਦੇ ਲਈ ਸੀ ਉੱਤਰ ਚੂਜ਼ ਕਰ ਰਹੇ ਹੋ, ਬਿਲਕੁਲ ਕਰੈਕਟ ਹੈ ਜੀ। 1971 ਈਸਵੀ ਦੇ ਵਿੱਚ ਬਲਰਾਜ ਸਾਹਨੀ ਨੂੰ ਸ਼੍ਰੋਮਣੀ ਲੇਖਕ ਦਾ ਇਨਾਮ ਮਿਲਿਆ। ਹਾਂਜੀ, ਪ੍ਰਸ਼ਨ ਨੰਬਰ 10, ਬਲਰਾਜ ਸਾਹਨੀ ਕਿਸ ਉੱਘੇ ਹਿੰਦੀ ਲੇਖਕ ਅਤੇ ਅਦਾਕਾਰ ਦੇ ਵੱਡੇ ਭਰਾ ਸਨ? Option A Mulk Raj Anand, option B Bhisham Sahni, option B Bhisham Sahni, option C Premchand, option D Krishan Chandra. ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਸਹੀ ਉੱਤਰ ਕਰੋ। ਬਿਲਕੁਲ ਠੀਕ ਹੈ ਜੀ। ਬਲਰਾਜ ਸਾਹਨੀ ਦੇ ਜਿਹੜੇ ਉੱਘੇ ਹਿੰਦੀ ਲੇਖਕ ਤੇ ਅਦਾਕਾਰ ਦੇ ਵੱਡੇ ਭਰਾ ਸੀਗੇ, ਉਹ ਹਨ ਭੀਸ਼ਮ ਸਾਹਨੀ। ਹਾਂਜੀ, ਪ੍ਰਸ਼ਨ ਨੰਬਰ 11 ਵੱਲ ਚੱਲਦੇ ਹਾਂ। ਬਲਰਾਜ ਸਾਹਨੀ ਨੂੰ 1930 ਦੇ ਦਹਾਕੇ ਵਿੱਚ ਆਪਣੀ ਪਤਨੀ ਨਾਲ ਬੰਗਾਲ ਵਿੱਚ ਕਿੱਥੇ ਅਧਿਆਪਕ ਦੇ ਤੌਰ ਤੇ ਕੰਮ ਕੀਤਾ? Option A Vishwa Bharati, option B Lahore University, option C Shanti Niketan, option D Bombay. ਹਾਂਜੀ, ਪ੍ਰਸ਼ਨ ਨੰਬਰ 11 ਦੇ ਲਈ ਸਹੀ ਉੱਤਰ ਦੱਸੋ। ਬਿਲਕੁਲ ਠੀਕ ਹੈ ਜੀ। ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 11 ਦੇ ਲਈ ਸੀ ਉੱਤਰ ਚੂਜ਼ ਕਰ ਰਹੇ ਆ, ਸ਼ਾਂਤੀ ਨਿਕੇਤਨ ਦੇ ਵਿੱਚ ਉਹਨਾਂ ਨੇ ਅਧਿਆਪਕ ਦਾ ਕੰਮ ਕੀਤਾ। ਹਾਂਜੀ, ਪ੍ਰਸ਼ਨ ਨੰਬਰ 12 ਵੱਲ ਚੱਲਦੇ ਹਾਂ ਕਿ ਨਾਟਕ ਕੀ ਇਹ ਸੱਚ ਹੈ ਬਾਪੂ ਕਿਸ ਦੀ ਰਚਨਾ ਹੈ? Option A Bhisham Sahni, option B Kapoor Singh, option C Balraj Sahni, option D K A. Abbas.
ਹਾਂਜੀ, ਪ੍ਰਸ਼ਨ ਨੰਬਰ 12 ਦੇ ਲਈ ਉੱਤਰ ਕਰੋ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 12 ਦੇ ਲਈ ਸੀ ਉੱਤਰ ਕਰ ਰਹੇ ਹੋ, ਬਿਲਕੁਲ ਕਰੈਕਟ ਹੈ ਜੀ, ਬਲਰਾਜ ਸਾਹਨੀ ਦੀ ਇਹ ਰਚਨਾ ਹੈ। ਹਾਂਜੀ, ਪ੍ਰਸ਼ਨ ਨੰਬਰ 13, ਇੰਗਲੈਂਡ ਵਿੱਚ ਬਲਰਾਜ ਸਾਹਨੀ ਨੇ ਕਿਸ ਅਦਾਰੇ ਵਿੱਚ ਰੇਡੀਓ ਅਨਾਉਂਸਰ ਵਜੋਂ ਕੰਮ ਕੀਤਾ? ਆਪਸ਼ਨ ਏ BBC London ਦੀ ਹਿੰਦੀ ਸੇਵਾ, option B Radio Pakistan, option C Voice of America, option D All India Radio. ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਸਹੀ ਉੱਤਰ ਦੱਸੋ ਜੀ ਕਿ ਇੰਗਲੈਂਡ ਦੇ ਵਿੱਚ ਉਹਨਾਂ ਨੇ ਕਿਸ ਅਦਾਰੇ ਦੇ ਵਿੱਚ ਕੰਮ ਕੀਤਾ, ਰੇਡੀਓ ਅਨਾਉਂਸਰ ਦੀ ਜਿਹੜੀ ਉਹ ਸੇਵਾ ਕੀਤੀ, ਕਿਹੜਾ ਅਦਾਰਾ ਸੀ ਜੀ ਉਹ? ਹਾਂਜੀ, ਪ੍ਰਸ਼ਨ ਨੰਬਰ 13 ਦੇ ਲਈ ਜਿਹੜੇ ਵੀ ਵਿਦਿਆਰਥੀ ਆਪਸ਼ਨ ਏ ਉੱਤਰ ਕਰ ਰਹੇ ਹੋ, ਬਿਲਕੁਲ ਕਰੈਕਟ ਹੈ ਜੀ, BBC London Hindi ਦੀ ਸੇਵਾ। ਪ੍ਰਸ਼ਨ ਨੰਬਰ 14, ਯਾਦਾਂ ਦੀ ਕੰਨੀ ਵਾਰਤਕ ਵਿੱਚ ਕਿੰਨੇ ਸੰਸਮਰਨ ਸ਼ਾਮਲ ਹਨ? Option A 8, option B 11, option C 13, option D 15। ਸੋ ਪ੍ਰਸ਼ਨ ਨੰਬਰ 14 ਦੇ ਲਈ ਸਹੀ ਉੱਤਰ ਕਰੋ ਜੀ। ਹਾਂਜੀ, ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 14 ਦੇ ਲਈ ਕਰ ਰਹੇ ਹਨ ਜੀ ਉੱਤਰ ਬੀ, ਉਹ ਬਿਲਕੁਲ ਕਰੈਕਟ ਆਨਸਰ ਹੈ। ਸੋ ਯਾਦਾਂ ਦੀ ਕੰਨੀ ਜਿਹੜੀ ਵਾਰਤਕ ਹੈ, ਉਸ ਦੇ ਵਿੱਚ 11 ਸੰਸਮਰਨ ਹਨ। ਹਾਂਜੀ, ਅੱਗੇ ਹੈ ਜੀ ਪ੍ਰਸ਼ਨ ਨੰਬਰ 15, ਬਲਰਾਜ ਸਾਹਨੀ ਨੇ ਅਦਾਕਾਰੀ ਦੀ ਸ਼ੁਰੂਆਤ ਕਿਸ ਐਸੋਸੀਏਸ਼ਨ ਦੇ ਨਾਟਕਾਂ ਨਾਲ ਕੀਤੀ? Option A National School of Drama, option B Bombay Drama Circle, option C Progressive Writers Association, option D Indian People's Theatre Association. ਹਾਂਜੀ, ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਕਰੋ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 15 ਦੇ ਲਈ ਉੱਤਰ ਡੀ ਕਰ ਰਹੇ ਹਨ, ਉਹ ਬਿਲਕੁਲ ਕਰੈਕਟ ਹੈ ਜੀ ਕਿ ਇੰਡੀਅਨ ਪੀਪਲਜ਼ ਥੀਏਟਰ ਐਸੋਸੀਏਸ਼ਨ ਦੇ ਨਾਟਕਾਂ ਨਾਲ ਉਹਨਾਂ ਨੇ ਜਿਹੜੀ ਹੈ ਸ਼ੁਰੂਆਤ ਉਹ ਕੀਤੀ। ਹਾਂਜੀ, ਪ੍ਰਸ਼ਨ ਨੰਬਰ 16, ਬਲਰਾਜ ਸਾਹਨੀ ਦੀ ਮੁੱਢਲੀਆਂ ਰਚਨਾਵਾਂ ਦੀ ਭਾਸ਼ਾ ਕੀ ਸੀ? Option A Punjabi, option B Hindi, option C Angrezi, option D Urdu.
ਹਾਂਜੀ, ਉਹਨਾਂ ਦੀਆਂ ਜਿਹੜੀਆਂ ਮੁੱਢਲੀਆਂ ਰਚਨਾਵਾਂ ਕਹਿ ਲਓ, ਜਿਵੇਂ ਉਹਨਾਂ ਨੇ ਲਿਖਣਾ ਸ਼ੁਰੂ ਕੀਤਾ ਸੀ, ਤਾਂ ਉਹ ਕਿਹੜੀਆਂ ਰਚਨਾਵਾਂ ਤੋਂ ਜਾਂ ਕਿਹੜੇ ਸਾਹਿਤ ਤੋਂ ਉਹਨਾਂ ਨੇ ਸ਼ੁਰੂ ਕੀਤਾ ਸੀ, ਕਿਸ ਭਾਸ਼ਾ ਦੇ ਵਿੱਚ? ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 16 ਦੇ ਲਈ ਆਪਸ਼ਨ ਸੀ ਵੱਲ ਜਾ ਰਹੇ ਹਨ, ਉਹ ਬਿਲਕੁਲ ਕਰੈਕਟ ਹੈ ਜੀ। ਸੋ ਬਲਰਾਜ ਸਾਹਨੀ ਨੇ ਅੰਗਰੇਜ਼ੀ ਦੇ ਵਿੱਚ ਲਿਖਣਾ ਸ਼ੁਰੂ ਕੀਤਾ ਸੀ। ਹਾਂਜੀ, ਪ੍ਰਸ਼ਨ ਨੰਬਰ 17, ਬਲਰਾਜ ਸਾਹਨੀ ਨੂੰ ਪਦਮ ਸ਼੍ਰੀ ਕਦੋਂ ਮਿਲਿਆ? Option A 1971, option B 1969, option C 1953, option D 1946। ਹਾਂਜੀ, ਪਦਮ ਸ਼੍ਰੀ ਕਦੋਂ ਮਿਲਿਆ ਉਹਨਾਂ ਨੂੰ? ਸੋ ਉਹਦੇ ਲਈ ਉੱਤਰ ਕਰੋ ਕਿ ਕਿਹੜੇ ਸੰਨ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਹਾਸਿਲ ਹੋਇਆ। ਹਾਂਜੀ, ਸੋ ਪ੍ਰਸ਼ਨ ਨੰਬਰ 17 ਦੇ ਲਈ ਆਪਸ਼ਨ ਬੀ ਬਿਲਕੁਲ ਕਰੈਕਟ ਹੈ, 1969 ਈਸਵੀ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ। ਹਾਂਜੀ, ਪ੍ਰਸ਼ਨ ਨੰਬਰ 18, ਬਲਰਾਜ ਸਾਹਨੀ ਦੀ ਮੌਤ ਦਾ ਮੁੱਖ ਕਾਰਨ ਕੀ ਸੀ? ਆਪਸ਼ਨ ਏ ਲੰਮੀ ਬਿਮਾਰੀ, ਆਪਸ਼ਨ ਬੀ ਕੁਦਰਤੀ ਮੌਤ, ਆਪਸ਼ਨ ਸੀ ਸੜਕ ਹਾਦਸਾ, ਆਪਸ਼ਨ ਡੀ ਦਿਲ ਦਾ ਦੌਰਾ। ਹਾਂਜੀ, ਪ੍ਰਸ਼ਨ ਨੰਬਰ 18 ਦੇ ਲਈ ਉੱਤਰ ਕਰੋ ਜੀ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 18 ਦੇ ਲਈ ਡੀ ਉੱਤਰ ਕਰ ਰਹੇ ਹਨ, ਉਹ ਬਿਲਕੁਲ ਕਰੈਕਟ ਹੈ ਜੀ ਕਿ ਬਲਰਾਜ ਸਾਹਨੀ ਦੀ ਮੌਤ ਦਾ ਕਾਰਨ ਦਿਲ ਦਾ ਦੌਰਾ ਸੀ। ਹਾਂਜੀ, ਪ੍ਰਸ਼ਨ ਨੰਬਰ 19, ਬਲਰਾਜ ਸਾਹਨੀ ਨੇ ਅਦਾਕਾਰੀ ਦੇ ਖੇਤਰ ਵਿੱਚ ਕਿਹੜੇ ਸਾਲਾਂ ਵਿੱਚ ਸਰਗਰਮੀ ਦਿਖਾਈ? ਭਾਵ ਕਿ ਉਹ ਕਿਹੜੇ ਸਾਲਾਂ ਦੇ ਵਿੱਚ ਸਭ ਤੋਂ ਵੱਧ ਉਹਨਾਂ ਨੇ ਅਦਾਕਾਰੀ ਕੀਤੀ? ਆਪਸ਼ਨ ਏ 1946 ਤੋਂ 1973, ਆਪਸ਼ਨ ਬੀ 1938 ਤੋਂ 1943, ਆਪਸ਼ਨ ਸੀ 1913 ਤੋਂ 1973, ਆਪਸ਼ਨ ਡੀ 1953 ਤੋਂ 1974। ਹਾਂਜੀ, ਪ੍ਰਸ਼ਨ ਨੰਬਰ 19 ਦੇ ਲਈ ਸਹੀ ਉੱਤਰ ਦੱਸੋ ਜੀ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 19 ਦੇ ਲਈ ਆਪਸ਼ਨ ਏ ਚੂਜ਼ ਕਰ ਰਹੇ ਆ, ਉਹ ਬਿਲਕੁਲ ਕਰੈਕਟ ਹੈ ਜੀ। ਸੰਨ 1946 ਤੋਂ 1973 ਦੇ ਵਿੱਚ ਉਹਨਾਂ ਨੇ ਸਭ ਤੋਂ ਵੱਧ ਕਹਿ ਲਓ ਅਦਾਕਾਰੀ ਦੇ ਖੇਤਰ ਦੇ ਵਿੱਚ ਕੰਮ ਕੀਤਾ। ਹਾਂਜੀ, ਪ੍ਰਸ਼ਨ ਨੰਬਰ 20, ਬਲਰਾਜ ਸਾਹਨੀ ਨੂੰ ਅਸਲੀ ਪਛਾਣ ਕਿਸ ਫਿਲਮ ਤੋਂ ਮਿਲੀ ਜੋ 1953 ਦੇ ਵਿੱਚ ਰਿਲੀਜ਼ ਹੋਈ? ਆਪਸ਼ਨ ਏ ਧਰਤੀ ਕੇ ਲਾਲ, ਆਪਸ਼ਨ ਬੀ ਇਨਸਾਫ, ਆਪਸ਼ਨ ਸੀ ਦੋ ਬਿੱਘਾ ਜ਼ਮੀਨ, ਆਪਸ਼ਨ ਡੀ ਗਰਮ ਹਵਾ। ਹਾਂਜੀ, ਪ੍ਰਸ਼ਨ ਨੰਬਰ 20 ਦੇ ਲਈ ਸਹੀ ਉੱਤਰ ਦੱਸੋ ਕਿ ਬਲਰਾਜ ਸਾਹਨੀ ਦੀ ਪਹਿਚਾਣ ਕਿਹੜੀ ਫਿਲਮ ਕਰਕੇ ਹੋਈ ਜ਼ਿਆਦਾ? ਅਦਾਕਾਰੀ ਤਾਂ ਉਹਨਾਂ ਨੇ ਪਹਿਲਾਂ ਹੀ ਸ਼ੁਰੂ ਕਰ ਲਈ ਸੀ, ਬਟ ਜਿਹੜੀ ਉਹਨਾਂ ਦੀ ਪਹਿਚਾਣ ਹੈ ਉਹ 1900 ਕਹਿ ਲਓ ਜਿਹੜੀ 53 ਦੇ ਵਿੱਚ ਫਿਲਮ ਆਈ ਹੈ ਉਸ ਕਰਕੇ ਹੋਈ। ਸੋ ਜਿਹੜੇ ਵੀ ਵਿਦਿਆਰਥੀ ਆਪਸ਼ਨ ਸੀ ਚੂਜ਼ ਕਰ ਰਹੇ ਆ, ਬਿਲਕੁਲ ਕਰੈਕਟ ਹੈ ਜੀ। ਦੋ ਬਿੱਘਾ ਜ਼ਮੀਨ ਦੇ ਕਰਕੇ ਉਹਨਾਂ ਦੀ ਅਸਲੀ ਪਹਿਚਾਣ ਹੈ ਜਿਹੜੀ ਉਹ ਬਣੀ। ਹਾਂਜੀ, ਪ੍ਰਸ਼ਨ ਨੰਬਰ 21, ਬਲਰਾਜ ਸਾਹਨੀ ਨੇ ਫਿਲਮ ਵਿੱਚ ਕਦਮ ਕਿਸ ਫਿਲਮ ਰਾਹੀਂ ਰੱਖਿਆ? ਭਾਵ ਕਿ ਅਦਾਕਾਰੀ ਦੇ ਖੇਤਰ ਦੇ ਵਿੱਚ ਜਦੋਂ ਆਏ ਆ ਤਾਂ ਉਹਨਾਂ ਦੀ ਪਹਿਲੀ ਫਿਲਮ ਕਿਹੜੀ ਸੀ? ਆਪਸ਼ਨ ਏ ਦੋ ਬਿੱਘਾ ਜ਼ਮੀਨ, ਆਪਸ਼ਨ ਬੀ ਧਰਤੀ ਕੇ ਲਾਲ, ਆਪਸ਼ਨ ਸੀ ਗਰਮ ਹਵਾ, ਆਪਸ਼ਨ ਡੀ ਦੁਖੀਆ ਸਭ ਸੰਸਾਰ। ਹਾਂਜੀ, ਪ੍ਰਸ਼ਨ ਨੰਬਰ 21 ਦੇ ਲਈ ਸਹੀ ਉੱਤਰ ਦੱਸੋ ਕਿ ਕਿਹੜੀ ਫਿਲਮ ਦੇ ਨਾਲ ਉਹਨਾਂ ਨੇ ਅਦਾਕਾਰੀ ਦੇ ਵਿੱਚ ਕੀ ਹੈ ਪੈਰ ਰੱਖਿਆ? ਹਾਂਜੀ, ਪ੍ਰਸ਼ਨ ਨੰਬਰ 21 ਦੇ ਲਈ ਜਿਹੜੇ ਵੀ ਆਪਸ਼ਨ ਬੀ ਚੂਜ਼ ਕਰ ਰਹੇ ਹੋ ਬਿਲਕੁਲ ਕਰੈਕਟ ਹੈ ਜੀ, ਧਰਤੀ ਕੇ ਲਾਲ। ਹਾਂਜੀ, ਪ੍ਰਸ਼ਨ ਨੰਬਰ 22, ਧਰਤੀ ਕੇ ਲਾਲ ਫਿਲਮ ਕਿਸ ਐਸੋਸੀਏਸ਼ਨ ਦੁਆਰਾ ਬਣਾਈ ਗਈ ਪਹਿਲੀ film C? Option A National Film Development Corporation, option B BBC London, option C IPTA Picture, option D Filmfare. ਹਾਂਜੀ, ਪ੍ਰਸ਼ਨ ਨੰਬਰ 22 ਦੇ ਲਈ ਸਹੀ ਉੱਤਰ ਦੱਸੋ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 22 ਦੇ ਲਈ ਆਪਸ਼ਨ ਸੀ ਉੱਤਰ ਕਰ ਰਹੇ ਆ ਉਹ ਬਿਲਕੁਲ ਕਰੈਕਟ ਹੈ ਜੀ। ਇਪਟਾ ਪਿਕਚਰਸ ਨੇ ਜਿਹੜੀ ਇਹ ਫਿਲਮ ਪਹਿਲੀ ਵਾਰ ਬਣਾਈ ਸੀ। ਹਾਂਜੀ, ਪ੍ਰਸ਼ਨ ਨੰਬਰ 23, ਬਲਰਾਜ ਸਾਹਨੀ ਦੀ ਆਖਰੀ ਫਿਲਮ ਕਿਹੜੀ ਸੀ? ਆਪਸ਼ਨ ਏ ਦੋ ਬਿੱਘਾ ਜ਼ਮੀਨ, ਆਪਸ਼ਨ ਬੀ ਨਾਨਕ ਦੁਖੀਆ ਸਭ ਸੰਸਾਰ, ਆਪਸ਼ਨ ਸੀ ਸਤਲੁਜ ਦੇ ਕੰਢੇ, ਆਪਸ਼ਨ ਡੀ ਗਰਮ ਹਵਾ। ਹਾਂਜੀ, ਪ੍ਰਸ਼ਨ ਨੰਬਰ 23 ਦੇ ਲਈ ਸਹੀ ਉੱਤਰ ਕਰੋ।
ਹਾਂਜੀ, ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 23 ਦੇ ਲਈ ਡੀ ਆਪਸ਼ਨ ਵੱਲ ਜਾ ਰਹੇ ਨੇ, ਉਹ ਬਿਲਕੁਲ ਕਰੈਕਟ ਹੈ। ਗਰਮ ਹਵਾ ਜਿਹੜੀ ਆ ਉਹਨਾਂ ਦੀ ਆਖਰੀ ਫਿਲਮ ਸੀ। ਨੈਕਸਟ ਜੀ, ਪ੍ਰਸ਼ਨ ਨੰਬਰ 24, ਬਲਰਾਜ ਸਾਹਨੀ ਨੇ ਕੁੱਲ ਕਿੰਨੀਆਂ ਫਿਲਮਾਂ ਦੇ ਵਿੱਚ ਅਦਾਕਾਰੀ ਕੀਤੀ? ਆਪਸ਼ਨ ਏ ਲਗਭਗ 50, ਆਪਸ਼ਨ ਬੀ ਲਗਭਗ 100, ਆਪਸ਼ਨ ਸੀ ਲਗਭਗ 135, ਆਪਸ਼ਨ ਡੀ ਲਗਭਗ 200। ਸੋ ਪ੍ਰਸ਼ਨ ਨੰਬਰ 24 ਦੇ ਲਈ ਸਹੀ ਉੱਤਰ ਕਰੋ ਜੀ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 24 ਦੇ ਲਈ ਉੱਤਰ ਸੀ ਕਰ ਰਹੇ ਹਨ, ਉਹ ਬਿਲਕੁਲ ਕਰੈਕਟ ਹੈ ਜੀ, ਕਿ ਲਗਭਗ 135 ਦੇ ਨੇੜੇ ਉਹਨਾਂ ਨੇ ਜਿਹੜੀਆਂ ਫਿਲਮਾਂ ਨੇ ਉਹ ਕੀਤੀਆਂ। ਹਾਂਜੀ, ਪ੍ਰਸ਼ਨ ਨੰਬਰ 25, ਬਲਰਾਜ ਸਾਹਨੀ ਦੀਆਂ ਦੋ ਉੱਘੀਆਂ ਪੰਜਾਬੀ ਫਿਲਮਾਂ ਕਿਹੜੀਆਂ ਸਨ? ਆਪਸ਼ਨ ਏ ਧਰਤੀ ਕੇ ਲਾਲ ਅਤੇ ਗਰਮ ਹਵਾ, ਆਪਸ਼ਨ ਬੀ ਨਾਨਕ ਦੁਖੀਆ ਸਭ ਸੰਸਾਰ ਅਤੇ ਸਤਲੁਜ ਦੇ ਕੰਢੇ, ਆਪਸ਼ਨ ਸੀ ਇਨਸਾਫ ਅਤੇ ਦੂਰ ਚਲੇ, ਆਪਸ਼ਨ ਡੀ ਦੋ ਬੀਘਾ ਜ਼ਮੀਨ ਅਤੇ ਮੇਰਾ ਰੂਸੀ ਸਫ਼ਰਨਾਮਾ। ਹਾਂਜੀ, ਪ੍ਰਸ਼ਨ ਨੰਬਰ 25 ਦੇ ਲਈ ਸਹੀ ਉੱਤਰ ਦੱਸੋ ਜੀ। ਸੋ ਪ੍ਰਸ਼ਨ ਨੰਬਰ 25 ਦੇ ਲਈ ਸਹੀ ਉੱਤਰ ਹੋਏਗਾ ਜੀ ਆਪਸ਼ਨ ਬੀ ਨਾਨਕ ਦੁਖੀਆ ਸਭ ਸੰਸਾਰ ਅਤੇ ਸਤਲੁਜ ਦੇ ਕੰਢੇ ਜਿਹੜਾ ਹੈ ਉਹ ਕਰੈਕਟ ਆਨਸਰ ਹੈ। ਇੱਥੇ ਆਨਸਰ ਗਲਤ ਮਾਰਕ ਹੋ ਗਿਆ ਜੀ, ਸੀ ਨਹੀਂ ਆਏਗਾ, ਆਪਸ਼ਨ ਬੀ ਹੋਏਗਾ ਇਸ ਦਾ। ਹਾਂਜੀ, ਅੱਗੇ ਪ੍ਰਸ਼ਨ ਨੰਬਰ 26, ਬਲਰਾਜ ਸਾਹਨੀ ਦਾ ਸਫ਼ਰਨਾਮਾ ਮੇਰਾ ਰੂਸੀ ਸਫ਼ਰਨਾਮਾ ਕਦੋਂ ਲਿਖਿਆ ਗਿਆ? ਆਪਸ਼ਨ ਏ 1969, ਆਪਸ਼ਨ ਬੀ ਆਪਸ਼ਨ ਆੜਾ 1974, ਆਪਸ਼ਨ ਈੜੀ 1967, ਆਪਸ਼ਨ ਸੱਸਾ 1973। ਹਾਂਜੀ, ਪ੍ਰਸ਼ਨ ਨੰਬਰ 26 ਦੇ ਲਈ ਉੱਤਰ ਕਰੋ ਜੀ।
ਹਾਂਜੀ, ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 26 ਦੇ ਲਈ ਉੱਤਰ ਸੀ ਚੂਜ਼ ਕਰ ਰਹੇ ਹੋ, ਬਿਲਕੁਲ ਕਰੈਕਟ ਹੈ। 1967 ਈਸਵੀ ਦੇ ਵਿੱਚ ਉਹਨਾਂ ਨੇ ਮੇਰਾ ਰੂਸੀ ਸਫ਼ਰਨਾਮਾ ਲਿਖਿਆ। ਹਾਂਜੀ, ਪ੍ਰਸ਼ਨ ਨੰਬਰ 27, ਮੇਰਾ ਰੂਸੀ ਸਫ਼ਰਨਾਮਾ ਨੂੰ ਕਿਹੜਾ ਇਨਾਮ ਮਿਲਿਆ? ਆਪਸ਼ਨ ਏ ਸੋਵੀਅਤ ਲੈਂਡ ਨਹਿਰੂ ਇਨਾਮ, ਆਪਸ਼ਨ ਬੀ ਸ਼੍ਰੋਮਣੀ ਲੇਖਕ ਇਨਾਮ, ਆਪਸ਼ਨ ਸੀ ਪਦਮ ਸ਼੍ਰੀ, ਆਪਸ਼ਨ ਡੀ ਸਾਹਿਤ ਅਕਾਦਮੀ ਇਨਾਮ। ਹਾਂਜੀ, ਪ੍ਰਸ਼ਨ ਨੰਬਰ 27 ਦੇ ਲਈ ਸਹੀ ਉੱਤਰ ਕਰੋ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 27 ਦੇ ਲਈ ਏ ਉੱਤਰ ਕਰ ਰਹੇ ਆ, ਸੋਵੀਅਤ ਲੈਂਡ ਨਹਿਰੂ ਇਨਾਮ, ਉਹ ਬਿਲਕੁਲ ਕਰੈਕਟ ਆਨਸਰ ਹੈ ਜੀ। ਪ੍ਰਸ਼ਨ ਨੰਬਰ 28 ਵੱਲ ਚੱਲਦੇ ਹਾਂ। ਮੇਰਾ ਪਾਕਿਸਤਾਨੀ ਸਫ਼ਰਨਾਮਾ ਵਿੱਚ ਕਿੰਨੇ ਦਿਨਾਂ ਦਾ ਸਫ਼ਰ ਅਤੇ ਕਿੰਨੇ ਕਾਂਡ ਹਨ? ਆਪਸ਼ਨ ਏ 10 ਦਿਨ 10 ਕਾਂਡ, ਆਪਸ਼ਨ ਬੀ 15-16 ਦਿਨ 15 ਕਾਂਡ, ਆਪਸ਼ਨ ਸੀ ਸੌਰੀ 20 ਦਿਨ 15 ਕਾਂਡ, ਆਪਸ਼ਨ ਡੀ 30 ਦਿਨ 16 ਕਾਂਡ। ਹਾਂਜੀ, ਪ੍ਰਸ਼ਨ ਨੰਬਰ 28 ਦੇ ਲਈ ਉੱਤਰ ਕਰੋ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 28 ਦੇ ਲਈ ਆਪਸ਼ਨ ਬੀ ਚੂਜ਼ ਕਰ ਰਹੇ ਆ, ਉਹ ਬਿਲਕੁਲ ਕਰੈਕਟ ਹੈ ਜੀ। 15-16 ਦਿਨਾਂ ਦਾ ਜਿਹੜਾ ਉਹਨਾਂ ਦਾ ਸਫ਼ਰ ਹੈ, ਉਹ ਬਿਆਨ ਕੀਤਾ ਗਿਆ ਤੇ ਇਸ ਦੇ ਵਿੱਚ ਕੁੱਲ 15 ਕਾਂਡ ਹਨ। ਹਾਂਜੀ, ਪ੍ਰਸ਼ਨ ਨੰਬਰ 29, ਬਲਰਾਜ ਸਾਹਨੀ ਦੀ ਪੰਜਾਬੀ ਵਿੱਚ ਪਛਾਣ ਮੁੱਖ ਤੌਰ ਤੇ ਕਿਸ ਰੂਪ ਵਿੱਚ ਬਣੀ? ਆਪਸ਼ਨ ਏ ਕਹਾਣੀਕਾਰ, ਆਪਸ਼ਨ ਬੀ ਨਾਟਕਕਾਰ, ਆਪਸ਼ਨ ਸੀ ਸਫ਼ਰਨਾਮਾ ਲੇਖਕ, ਆਪਸ਼ਨ ਡੀ ਨਾਵਲਕਾਰ। ਹਾਂਜੀ, ਪ੍ਰਸ਼ਨ ਨੰਬਰ 29 ਦੇ ਲਈ ਸਹੀ ਉੱਤਰ ਦੱਸੋ। ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 29 ਦੇ ਲਈ ਸੀ ਉੱਤਰ ਕਰ ਰਹੇ ਆ, ਉਹ ਬਿਲਕੁਲ ਸਹੀ ਹੈ ਜੀ। ਸਫ਼ਰਨਾਮਾ ਲੇਖਕ ਦੇ ਵਜੋਂ ਉਹਨਾਂ ਨੂੰ ਮੁੱਖ ਰੂਪ ਦੇ ਵਿੱਚ ਪਹਿਚਾਣ ਮਿਲੀ। ਸੋ ਪ੍ਰਸ਼ਨ ਨੰਬਰ 30 ਜੀ, ਜੋ ਕਿ ਅੱਜ ਦਾ ਆਪਣਾ ਆਖਰੀ ਪ੍ਰਸ਼ਨ ਹੈ, ਬਲਰਾਜ ਸਾਹਨੀ ਦੀ ਸਵੈ ਜੀਵਨੀ ਦਾ ਨਾਮ ਕੀ ਹੈ? ਆਪਸ਼ਨ ਏ ਯਾਦਾਂ ਦੀ ਕੰਨੀ, ਆਪਸ਼ਨ ਬੀ ਮੇਰੀ ਫਿਲਮੀ ਆਤਮਕਥਾ, ਆਪਸ਼ਨ ਸੀ ਮੇਰਾ ਰੂਸੀ ਸਫ਼ਰਨਾਮਾ, ਆਪਸ਼ਨ ਡੀ ਇਤਿਹਾਸ ਦੀ ਪੈੜ। ਹਾਂਜੀ, ਪ੍ਰਸ਼ਨ ਨੰਬਰ 30 ਦੇ ਲਈ ਸਹੀ ਉੱਤਰ ਦੱਸੋ।
ਸੋ ਜਿਹੜੇ ਵੀ ਵਿਦਿਆਰਥੀ ਪ੍ਰਸ਼ਨ ਨੰਬਰ 30 ਦੇ ਲਈ ਆਪਸ਼ਨ ਬੀ ਚੂਜ਼ ਕਰ ਰਹੇ ਹੋ, ਬਿਲਕੁਲ ਕਰੈਕਟ ਹੈ ਜੀ। ਬਲਰਾਜ ਸਾਹਨੀ ਦੀ ਸਵੈ ਜੀਵਨੀ ਦਾ ਨਾਮ ਹੈ ਮੇਰੀ ਫਿਲਮੀ ਆਤਮ ਕਥਾ। ਸੋ ਇਹ ਸਨ ਜੀ ਅੱਜ ਦੇ ਆਪਣੇ 30 ਪ੍ਰਸ਼ਨ, ਤੇ ਕੱਲ੍ਹ ਨੂੰ ਆਪਾਂ ਅਗਲੇ 30 ਪ੍ਰਸ਼ਨ ਲੈ ਕੇ ਹਾਜ਼ਰ ਹੋਵਾਂਗੇ। ਸੋ ਆਪਾਂ ਹੈ ਜੀ ਇਸ ਚੈਨਲ ਦੇ ਉੱਪਰ ਮਾਸਟਰ ਕੈਡਰ ਦੀ ਜਿਹੜੀ ਤਿਆਰੀ ਹੈ ਉਹ ਕਰਵਾ ਰਹੇ ਹਾਂ, ਤੇ ਹੁਣ ਤੱਕ ਅਸੀਂ 3-4 ਰਾਈਟਰ ਜਿਹੜੇ ਆ ਉਹ ਥਿਊਰੀ ਸਮੇਤ ਕਰ ਚੁੱਕੇ ਹਾਂ, ਤੇ ਇਸ ਦੀ ਥਿਊਰੀ ਹੈ ਜਿਹੜੀ ਉਹ ਆਪਾਂ ਕੱਲ੍ਹ ਕੀਤੀ ਸੀ ਬਲਰਾਜ ਸਾਹਨੀ ਦੀ। ਅੱਜ ਇਹਦੀ MCQ ਦੀ ਪਹਿਲੀ ਕਲਾਸ ਹੈ ਤੇ ਕੱਲ੍ਹ ਨੂੰ ਦੂਸਰੀ ਕਲਾਸ ਲੱਗੇਗੀ। ਤੇ ਉਸ ਤੋਂ ਬਾਅਦ ਇੱਕ ਹੋਰ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਨੀ ਹੈ ਕਿ ਆਪਣਾ ਜਿਹੜੇ ਵਿਦਿਆਰਥੀ CTET ਦਾ ਜਿਹੜਾ ਪੇਪਰ ਹੈ ਉਹ ਦੇਣਾ ਚਾਹੁੰਦੇ ਆ, ਉਹ ਜਿਹੜਾ ਨੋਟੀਫਿਕੇਸ਼ਨ ਉਹ ਆਊਟ ਹੋ ਗਿਆ ਜੀ ਅੱਜ, ਤੇ ਜਿਹੜਾ ਪੇਪਰ ਹੈ ਉਹ 8 ਫਰਵਰੀ 2026 ਦੇ ਵਿੱਚ ਲਿਆ ਜਾਵੇਗਾ। ਸੋ ਜਿਹੜੇ ਚਾਹਵਾਨ ਵਿਦਿਆਰਥੀ ਹੈ ਜਿਹੜੇ CTET ਦੇਣਾ ਚਾਹੁੰਦੇ, ਉਹ ਆਪਣਾ ਫਾਰਮ ਫਿਲ ਕਰ ਸਕਦੇ ਹਨ। ਤੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਇਹ ਕਲਾਸ ਪਸੰਦ ਆਈ ਹੋਏਗੀ, ਤੇ ਕਲਾਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਨਵੇਂ ਪ੍ਰਸ਼ਨਾਂ ਦੇ ਨਾਲ ਕੱਲ੍ਹ ਦੀ ਕਲਾਸ।